ਪੰਜਾਬ 'ਚ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ, ਉਸ ਦੇ ਤਹਿਤ ਸਮਾਣਾ ਸ਼ਹਿਰ ਦੇ ਵਿੱਚ ਕਿਸਾਨਾਂ ਵੱਲੋਂ ਬੰਦਾ ਸਿੰਘ ਬਹਾਦਰ ਚੌਂਕ ਉੱਥੇ ਪਟਿਆਲਾ-ਹਿਸਾਰ ਰੋਡ ਹੈ ਔਰ ਭਵਾਨੀਗੜ੍ਹ ਤੋਂ ਕੈਥਲ ਰੋਡ ਹੈ, ਉਸ ਨੂੰ ਆਵਾਜਾਈ ਬੰਦ ਕੀਤੀ ਗਈ ਹੈ। ਸਮਾਣਾ ਸ਼ਹਿਰ ਮੁਕੰਮਲ ਬੰਦ ਹੈ, ਸਬਜ਼ੀ ਮੰਡੀ ਬੰਦ ਹੈ ਔਰ ਜਿਹੜੇ ਅਦਾਰੇ ਹੈ, ਕਰਿਆਨਾ ਮਰਚੈਂਟ ਦੁਕਾਨਾਂ ਸਭ ਬੰਦ ਹੈ। ਬੈਂਕਾਂ ਨੂੰ ਵੀ ਕਿਸਾਨਾਂ ਨੇ ਬੰਦ ਕਰਵਾ ਦਿੱਤਾ ਹੈ। ਇਹਨਾਂ ਨੇ ਜਿਹੜੀ ਮੁੱਢਲੀ ਸੁਵਿਧਾਵਾਂ ਹੈ, ਖਾਸ ਤੌਰ ਤੇ ਜਿਹੜੀ ਕੋਈ ਦੁੱਖ ਹੈ ਸੁੱਖ ਹੈ, ਕਿਸੇ ਨੇ ਇੰਟਰਵਿਊ ਤੇ ਜਾਣਾ ਹੈ, ਉਸ ਨੂੰ ਜਾਰੀ ਰੱਖਿਆ ਗਿਆ।
ਸਾਡੇ ਡੱਲੇਵਾਲ ਸਾਹਿਬ ਅੱਜ ਉਹਨਾਂ ਨੂੰ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਜਦੋਂ ਸਰਕਾਰ ਦੀ ਕੰਨ ਤੇ ਜੂੰ ਨਹੀਂ ਰਹੇਗੀ ਤਾਂ ਇਹ ਮਜਬੂਰਨ ਸਾਨੂੰ ਤੀਹ ਤਰੀਕ ਨੂੰ ਬੰਦ ਦਾ ਸੱਦਾ ਦੇਣਾ ਪਿਆ ਹੈ। ਤੇ ਸਾਨੂੰ ਪੂਰੇ ਪੰਜਾਬ ਨਿਵਾਸੀਆਂ ਵੱਲੋਂ, ਸਾਰੇ ਸ਼ਹਿਰ ਵੱਲੋਂ, ਸਾਰੇ ਦੁਕਾਨਦਾਰਾਂ ਵੱਲੋਂ ਪੂਰਾ ਸਮਰਥਨ ਹੈ। ਉਹਦੇ ਤਹਿਤ ਅੱਜ ਅਸੀਂ ਇਹ ਜਿਹੜਾ ਹਿਸਾਰ ਰੋਡ ਹੈ, ਪਟਿਆਲੇ ਤੋਂ ਹਿਸਾਰ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੇ ਸਮਾਣਾ ਸ਼ਹਿਰ, ਪਟਿਆਲੇ ਤੋਂ ਹਿਸਾਰ ਰੋਡ ਤੇ ਭਵਾਨੀਗੜ੍ਹ ਤੋਂ ਦਿੱਲੀ ਰੋਡ, ਇਹ ਅਸੀਂ ਅੱਜ ਜਿਹੜਾ ਚੌਂਕ ਹੈ ਉਹ ਬੰਦ ਕੀਤਾ ਹੋਇਆ ਹੈ।
ਬੰਦਾ ਸਿੰਘ ਬਹਾਦਰ ਚੌਂਕ,
ਇਹ ਯਾਦ ਤੇ ਇਹ ਹੈ ਵੀ ਸਭ ਤੋਂ ਪਹਿਲਾਂ ਤੇ ਸਾਡੇ ਐਂਬੂਲੈਂਸ ਦੇ ਵਿੱਚ ਕੋਈ ਮਰੀਜ਼ ਹੈ ਉਹਨੂੰ ਇਜਾਜ਼ਤ ਹੈ।
ਦੁੱਖ ਸੁੱਖ
ਦੂਜਾ ਨੰਬਰ ਜੇ ਕੋਈ ਪੜ੍ਹਨ ਵਾਲਾ ਬੱਚਾ ਕਿਸੇ ਦਾ ਕੋਈ ਇਮਤਿਹਾਨ ਹੈ ਉਹਨੂੰ ਵੀ ਇਜਾਜ਼ਤ ਹੈ। ਕੋਈ ਵਿਆਹ ਵਾਲੀ ਗੱਡੀ ਆਉਂਦੀ ਹੈ ਤੇ ਉਹਨੂੰ ਵੀ ਇਜਾਜ਼ਤ ਹੈ। ਯਾਨੀ ਜਿੰਨੀਆਂ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਪਹਿਲਾਂ ਤੋਂ ਮਿੱਥੀਆਂ ਨੇ ਉਹਨਾਂ ਨੂੰ ਅਸੀਂ ਅੱਜ ਲੰਘਣ ਦਿਆਂਗੇ।
ਅੱਜ ਜੀ ਸਾਡੀ ਪੱਚੀ ਗਿਆਰਾਂ union Punjab roadways P R T C contract worker union ਦੀ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਹੋਈ ਸੀ ਪਿਛਲੇ ਸਮੇਂ ਦੌਰਾਨ, ਤੇ ਅੱਜ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਤੀਹ ਤਰੀਕ ਦਾ, ਉਹਦੇ 'ਚ ਅਸੀਂ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹਮਾਇਤ ਕਰਨ ਦਾ ਐਲਾਨ ਕੀਤਾ ਸੀਗਾ। ਸੋ ਅਸੀਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਅੱਜ ਹਮਾਇਤ ਕੀਤੀ ਹੈ। ਅਸੀਂ ਪਟਿਆਲਾ ਡਿਪੂ ਵੱਲੋਂ ਸਮਾਣੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਗੁਰਨਾਮ ਸਿੰਘ ਪ੍ਰਧਾਨ ਜੀ ਦੀ ਹਮਾਇਤ ਕੀਤੀ ਹੈ ਕਿਸਾਨ ਯੂਨੀਅਨ। ਸਾਡੇ ਪੰਜਾਬ 'ਚ ਤਕਰੀਬਨ ਕੋਈ ਅੱਠ ਹਜ਼ਾਰ ਮੁਲਾਜ਼ਮ ਹੈ ਜੀ, ਜਿਹੜਾ ਤਕਰੀਬਨ ਅੱਜ ਸਾਰੇ ਦਾ ਸਾਰਾ ਪੰਜਾਬ ਬੰਦ ਹੈ ਜੀ।
ਅੱਜ ਕਿੰਨੇ ਵਜੇ ਤੱਕ ਬੰਦ ਰੱਖਿਆ ਤੁਸੀਂ?
ਅਸੀਂ ਸ਼ਾਮ ਨੂੰ ਚਾਰ ਪੰਜ ਵਜੇ ਤੱਕ ਬੰਦ ਰੱਖਾਂਗੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.